ਇਹ ਨਹੀਂ ਵੀ ਗੁਰੂ ਕਲਗੀਧਰ ਜੀ ਨੂੰ ਇਹਨਾਂ ਦੀ ਬੇਈਮਾਨੀ ਦਾ ਪਤਾ ਨਹੀਂ ਸੀ, ਇਹ ਨਹੀਂ ਹੋ ਸਕਦਾ। ਗੁਰੂ ਕਲਗੀਧਰ ਜੀ ਨੂੰ ਪਤਾ ਸੀ ਇਹ ਬੇਈਮਾਨ ਨੇ, ਇਹਨਾਂ ਮੁੱਕਰ ਜਾਣਾ। ਪਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ ਜੀਵਨ ਤੁਸੀਂ ਪੜ੍ਹੋ, ਉਹਨਾਂ ਸਿਧਾਂਤ ਨਹੀਂ ਕਦੀ ਤੋੜਿਆ। ਇਹ ਬੜੀ ਵੱਡੀ ਕੀਮਤ ਭਾਵੇਂ ਜਿੰਨੀ ਮਰਜ਼ੀ ਚੁਕਾਉਣੀ ਪਈ, ਪਰ ਜ਼ਿੰਦਗੀ 'ਚ ਸਿਧਾਂਤ ਨਹੀਂ ਤੋੜਿਆ ਹਜ਼ੂਰ ਨੇ। ਹਜ਼ੂਰ ਨੇ ਇੱਕ ਮਨ ਵਿੱਚ ਵਿਚਾਰ ਬਣਾਈ, ਇਹ ਉਹੀ ਅਨੰਦਪੁਰ ਸਾਹਿਬ ਦੀ ਧਰਤੀ ਹੈ ਜਿੱਥੇ ਮੈਂ ਆਪਣੇ ਸਿੱਖਾਂ ਨੂੰ ਧਰਮ ਦੇ ਚਿੰਨ੍ਹ ਪਹਿਨਾਏ ਨੇ, ਪਰ ਅੱਜ ਇਹਨਾਂ ਧਰਮ ਦੇ ਚਿੰਨ੍ਹਾਂ ਦੀ ਕਸਮਾਂ ਖਾਧੀ ਹੈ। ਜੇ ਅੱਜ ਇਹਨਾਂ ਦੀ ਗੱਲ ਤੇ ਵਿਸ਼ਵਾਸ ਕਰਕੇ ਤੇ ਧਰਮ ਦੇ ਚਿੰਨ੍ਹਾਂ ਦੀ ਕਦਰ ਕਰਦਿਆਂ ਜੇ ਅਨੰਦਪੁਰ ਸਾਹਿਬ ਨਾ ਛੱਡਿਆ ਤੇ ਕੱਲ੍ਹ ਲੋਕ ਧਰਮ ਦੇ ਚਿੰਨ੍ਹਾਂ ਤੇ ਭਰੋਸਾ ਨਹੀਂ ਕਰਨਗੇ। ਇਹ ਗੱਲ ਯਾਦ ਰੱਖਣ ਵਾਲੀ ਹੈ ਸਿੱਖਾਂ ਨੂੰ। ਗੁਰੂ ਕਲਗੀਧਰ ਜੀ ਨੂੰ ਪਤਾ ਹੈ ਵੀ ਇਹ ਬੇਈਮਾਨ ਨੇ, ਪਰ ਸਤਿਗੁਰੂ ਧਰਮ ਦੇ ਚਿੰਨ੍ਹਾਂ ਦੀ ਕਦਰ ਕਰਦਿਆਂ ਗੁਰੂ ਕਲਗੀਧਰ ਜੀ ਅਨੰਦਪੁਰ ਸਾਹਿਬ ਛੱਡਣ ਦੀ ਤਿਆਰੀ ਕਰਦੇ ਹੈ। ਹਾਲਾਂਕਿ ਇਤਿਹਾਸ ਵਿੱਚ ਜ਼ਿਕਰ ਹੈ, ਮਾਂ ਗੁਜਰ ਕੌਰ ਜੀ ਨੇ ਪਹਿਲਾਂ ਵੀ ਕਈ ਵਾਰੀ ਇਹ ਬੇਨਤੀਆਂ ਕੀਤੀਆਂ ਵੀ ਸਤਿਗੁਰੂ ਬਹੁਤ ਮੁਸ਼ਕਲ ਪੈਦਾ ਹੋ ਗਈ, ਦਲ ਬਿਡਾਰ ਘੋੜਾ ਜਾਂ ਪ੍ਰਸਾਦੀ ਹਾਥੀ ਚੜ੍ਹਾਈ ਕਰ ਗਿਆ, ਖਾਣ ਪੀਣ ਦਾ ਕੋਈ ਸਾਜੋ ਸਮਾਨ ਨਹੀਂ ਬਚਿਆ, ਨਾ ਕੋਈ ਚੰਗਾ ਕੱਪੜਾ ਹੈ, ਤੇ ਆਪਾਂ ਅਨੰਦਪੁਰ ਸਾਹਿਬ ਛੱਡ ਦਈਏ, ਪਰ ਸਤਿਗੁਰੂ ਨਹੀਂ ਮੰਨੇ ਸਨ। ਪਰ ਅੱਜ ਅਨੰਦਪੁਰ ਸਾਹਿਬ ਛੱਡਣ ਨੂੰ ਤਿਆਰ।